ਜਾਣਕਾਰੀ ਬਹੁਤ ਜ਼ਰੂਰੀ ਆ ਸਾਰੇ NRI ਵੀਰਾਂ ਤੇ ਭੈਣਾਂ ਵਾਸਤੇ, ਇਸ ਵੀਡੀਓ ਨੂੰ ਪੂਰਾ ਦੇਖ ਲਿਓ। ਕੀ ਤੁਹਾਨੂੰ NRI vote ਦਾ ਪਤਾ ਹੈ? ਤੁਹਾਡੀਆਂ ਨਾਰਮਲ ਵੋਟਾਂ ਬਣੀਆਂ ਹੋਣਗੀਆਂ ਪੰਜਾਬ ਇੰਡੀਆ ਦੇ ਵਿੱਚ, ਪਰ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ NRI vote ਨਹੀਂ ਬਣਾਈ ਤੇ ਨਾ ਹੀ ਉਹਨਾਂ ਨੂੰ ਉਸ ਵੋਟ ਦੀ ਅਹਿਮੀਅਤ ਪਤਾ ਹੈ। ਜੇਕਰ ਤੁਹਾਡੇ ਕੋਲੇ ਤੁਹਾਡੀ NRI vote ਜਿਹੜੀ ਆ ਉਹ ਬਣੀ ਹੋਵੇਗੀ, ਉਹਦੇ ਵਿੱਚ ਕੀ ਹੋਵੇਗਾ, ਜਦੋਂ ਤੁਸੀਂ ਇੰਡੀਆ ਪੰਜਾਬ ਜਾਵੋਗੇ, ਜੇਕਰ ਤੁਹਾਡੇ ਉੱਪਰ ਕੋਈ ਝੂਠਾ ਮੁਕੱਦਮਾ ਦਰਜ ਹੋ ਜਾਂਦਾ, ਤੁਹਾਡੀ ਕੋਠੀ ਕਿਸੇ ਨੇ ਨੱਪ ਲਈ, ਤੁਹਾਡਾ ਪਲਾਟ ਦੱਬ ਲਿਆ, ਤੁਹਾਡਾ ਜ਼ਮੀਨ ਦਾ ਝਗੜਾ ਹੋ ਗਿਆ, ਤੁਹਾਡਾ ਆਪਣੇ ਭਰਾ ਨਾਲ ਲੜਾਈ ਹੋ ਗਈ ਜਾਂ ਪਿੰਡ ਦੇ ਕਿਸੇ ਨੇ ਨਾਲ ਲਾਗ ਡਾਟ ਹੈ, ਤੇ ਉਹ ਤੁਹਾਨੂੰ ਝੂਠੇ ਕੇਸ ਦੇ ਵਿੱਚ ਨਹੀਂ ਫਸਾ ਸਕੇਗਾ, ਕਿਉਂਕਿ ਤੁਸੀਂ NRI vote ਤੁਹਾਡੇ ਕੋਲ ਆ ਤੇ ਤੁਹਾਡੇ ਵਾਸਤੇ ਸਪੈਸ਼ਲ ਥਾਣੇ ਜਿਹੜੇ ਆ ਉਹ ਅਵੇਲੇਬਲ ਨੇ, ਜਿਹੜੇ NRI ਵੋਟਾਂ ਵਾਲਿਆਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦਾ ਪੱਖ ਸੁਣਦੇ ਨੇ। ਤੇ NRI ਵੋਟਾਂ ਵਾਲਿਆਂ ਵਾਸਤੇ ਸਪੈਸ਼ਲ ਅਦਾਲਤਾਂ ਨੇ ਪੰਜਾਬ ਦੇ ਵਿੱਚ, ਸਪੈਸ਼ਲ ਵਕੀਲ ਨੇ, ਸਪੈਸ਼ਲ ਮਹਿਕਮੇ ਨੇ। ਮੈਂ ਵੀ ਇਹਨਾਂ ਗੱਲਾਂ ਤੋਂ ਅਣਜਾਣ ਸੀ। ਮੇਰੇ ਇੱਕ ਦੋਸਤ ਭਾਜੀ ਕੁਲਵਿੰਦਰ ਸਿੰਘ ਫਰਾਂਸ ਨੇ ਮੈਨੂੰ ਇਸ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਤੇ ਮੈਂ ਵੀਡੀਓ ਦੇ ਜ਼ਰੀਏ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਹਾਂ ਕਿ ਆਹ ਤੁਹਾਡੇ ਮੂਹਰੇ ਹੱਥ ਜੋੜੇ, NRI ਵੋਟਾਂ ਬਣਾ ਲਓ। ਇਸ ਵੋਟ ਨੂੰ ਬਣਾਉਣ ਦੀ ਜਿਹੜੀ ਫੀਸ ਆ ਉਹ ਸਰਕਾਰੀ ਫੀਸ ਆ, 10,000 ਰੁਪਈਆ ਲੱਗਣਾ ਆ ਇੰਡੀਆ ਦਾ ਲਾਈਫ ਟਾਈਮ। ਉਹ ਤੁਹਾਡੀ ਇੱਕ ਵੋਟ ਜਿਹੜੀ ਬਣ ਜਾਣੀ ਆ। ਵੋਟ ਨੂੰ ਬਣਾਉਣ ਵਾਸਤੇ ਤੁਹਾਡੇ ਕੋਲ ਪਾਸਪੋਰਟ ਇੰਡੀਆ ਦਾ, ਇੰਡੀਆ ਦਾ ਆਧਾਰ ਕਾਰਡ ਤੇ ਪੈਨ ਕਾਰਡ ਹੋਣਾ ਜ਼ਰੂਰੀ ਆ, ਹੋਰ ਕਿਸੇ ਪੇਪਰ ਦੀ ਜ਼ਰੂਰਤ ਨਹੀਂ ਹੈਗੀ। ਇਸ ਵੋਟ ਨੂੰ ਬਣਾਉਣ ਵਾਸਤੇ ਤੁਸੀਂ ਗੌਰਮੈਂਟ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ। ਗੌਰਮੈਂਟ ਦੀ ਵੈਬਸਾਈਟ ਹੈਗੀ ਆ www.nrisabhapunjab.in। ਮੈਂ ਸਕਰੀਨ ਦੇ ਉੱਪਰ ਵੀ ਲਿਖ ਦੂੰਗਾ। ਜੇਕਰ ਤੁਸੀਂ ਕੰਪਿਊਟਰੀ ਜਾਣਕਾਰੀ ਤੁਹਾਨੂੰ ਜ਼ਿਆਦਾ ਨਹੀਂ ਹੈਗੀ, ਤੁਹਾਨੂੰ ਨਹੀਂ ਪਤਾ ਵੀ ਕਿਵੇਂ ਅਪਲਾਈ ਕਰਨੀ ਆ, ਤਾਂ ਅਸੀਂ ਤੁਹਾਡੀ ਵੋਟਾਂ ਬਣਾਉਣ ਦੇ ਵਿੱਚ ਮਦਦ ਕਰ ਸਕਦੇ ਹਾਂ ਫ੍ਰੀ ਆਫ ਕਾਸਟ, ਕੋਈ ਤੁਹਾਡੇ ਤੋਂ ਪੈਸਾ ਨਹੀਂ। ਜਿਹੜੀ ਸਰਕਾਰੀ ਫੀਸ ਆ 10,000 ਰੁਪਈਆ ਇੱਕ ਵੋਟ ਦੀ, ਉਹ ਸਰਕਾਰ ਨੂੰ ਜਾਣੀ ਆ, ਉਹ ਤੁਹਾਨੂੰ ਦੇਣੇ ਪੈਣਗੇ। ਇੱਕ ਨੰਬਰ ਬੋਲਣ ਲੱਗਿਆ, ਤੁਸੀਂ ਉਸ ਨੰਬਰ ਦੇ ਉੱਪਰ ਕਾਲ ਲਗਾ ਕੇ ਹੋਰ ਵਧੇਰੇ ਜਾਣਕਾਰੀ NRI vote ਵਾਸਤੇ ਲੈ ਸਕਦੇ ਹੋ। ਇਹ ਨੰਬਰ ਹੈਗਾ ਜੀ ਫਰਾਂਸ ਦਾ, ਕੁਲਵਿੰਦਰ ਸਿੰਘ ਭਾਜੀ ਦਾ। ਨੰਬਰ ਨੋਟ ਕਰ ਲਓ ਜੀ, 0033 611 843 743, 0033 611 843 743। NRI ਵੋਟਾਂ ਬਣਾ ਲਓ, ਟਾਈਮ ਦਾ ਪਤਾ ਨਹੀਂ ਹੁੰਦਾ, ਕੱਲ੍ਹ ਨੂੰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਏ, ਤੁਹਾਡੀ ਪਹਿਲ ਦੇ ਆਧਾਰ ਦੇ ਉੱਪਰ ਸੁਣਵਾਈ ਹੋਵੇਗੀ। ਨਾ ਕੋਈ ਤੁਹਾਡੀ ਜ਼ਮੀਨ, ਨਾ ਕੋਈ ਕੋਠੀ, ਨਾ ਕੋਈ ਤੁਹਾਡਾ ਪਲਾਟ ਦੱਬ ਸਕੇਗਾ। ਸਿਰਫ ਗੌਰਮੈਂਟ ਨੂੰ 10,000 ਰੁਪਈਆ ਵਨ ਟਾਈਮ ਦੇਣਾ ਏ, ਲਾਈਫ ਟਾਈਮ ਤੁਸੀਂ ਆਪਣੇ ਆਪ ਦੀ ਜਿਹੜੀ ਸੇਫਟੀ ਆ ਉਹ ਕਰ ਸਕਦੇ ਹੋ।
ਨੰਬਰ ਮੈਂ ਬੋਲਤਾ ਆ, ਵੈਬਸਾਈਟ ਮੈਂ ਦੱਸਤੀ ਆ। ਹੋਰ ਜਾਣਕਾਰੀ ਤੁਸੀਂ ਲੈਣ ਬਾਰੇ ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ। ਮੇਰਾ ਨੰਬਰ ਨੋਟ ਕਰ ਲਓ, 0033 612 35 73 40। ਬਹੁਤ ਬਹੁਤ ਸ਼ੁਕਰੀਆ।